ਜੀਵਤ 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 ਰਹੋ, ਜੀਵਤ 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 ਰਹੋ। ਸਾਚ ਪਦਾਰਥ ਗੁਰਮੁਖ ਲਹੋ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਾਨਕ ਬੋਲੇ ਬ੍ਰਹਮ ਵਿਚਾਰ। ਨਾਨਕ ਬੋਲੇ ਬ੍ਰਹਮ ਵਿਚਾਰ। ਰਾਮ ਪ੍ਰਭ ਕਾ ਭਾਣਾ ਸਤ ਕਰ ਸਹੋ, ਰਾਮ ਰਸਾਇਣ ਨਿਤ ਉਠ ਪੀਵੋ, ਰਾਮ ਰਸਾਇਣ ਨਿਤ ਉਠ ਪੀਵੋ। ਜੀਵਤ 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 ਰਹੋ, ਜੀਵਤ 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 ਰਹੋ।
ਜੀਵਤ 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 ਰਹੋ। ਤੁਹਾਰੋ ਦੁਆਰ ਬਾਂਹ ਗਹੇ ਕੀ ਲਾਜ ਅਸ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨ ਬੰਤ ਨਾਨਕ ਗੁਰ ਚਰਨ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਸਿੰਘ, ਜਿਹੜੀ ਅਸੀਂ ਪੰਜਾਬ ਦੇ ਵਿੱਚ ਹੁੰਦੇ ਹੋਏ ਵੀ ਨਹੀਂ ਰੱਖ ਸਕਦੇ। ਬੱਚਿਆਂ ਦਾ ਅਸੀਂ ਕੀ ਨਾਂ ਰੱਖਦੇ ਹਾਂ, ਕਿਉਂਕਿ ਨਾਂ ਦੇ ਉੱਤੋਂ ਹੀ ਸਾਰਾ ਉਹਦਾ ਜੀਵਨ ਆ ਜਿਹੜਾ ਬਤੀਤ ਹੋਣਾ ਹੈ। ਮੈਂ ਵੀ ਜਦੋਂ ਬਾਈ ਜੀ ਹੋਰਾਂ ਕੋਲ ਆਸਟ੍ਰੇਲੀਆ ਗਿਆ, ਉੱਥੇ ਪੁੱਛਿਆ ਭੈਣ ਨੂੰ ਵੀ ਤੁਹਾਡੇ ਮਨ ਦੇ ਵਿੱਚ ਇਹ ਗੱਲ ਕਿਵੇਂ ਆਈ, ਤਾਂ ਇਹਨਾਂ ਨੇ ਕਿਹਾ, ਭਾਵੇਂ ਅਸੀਂ ਪੰਜਾਬ ਤੋਂ ਇੱਥੇ ਬੈਠੇ ਹਾਂ, ਪਰ ਸਾਨੂੰ ਪੰਜਾਬ ਦੇ ਹਾਲਾਤਾਂ ਬਾਰੇ ਤੇ ਸਾਨੂੰ ਸਾਡੇ ਵਿਰਸੇ ਬਾਰੇ ਭਲੀ ਭਾਂਤ ਪਤਾ ਹੈ। ਤੇ ਬੜੀ ਖੁਸ਼ੀ ਦੀ ਗੱਲ ਹੋਈ ਸਾਧ ਸੰਗਤ, ਭਾਈ ਸਾਹਿਬ ਭਾਈ ਰੁਪਿੰਦਰ ਸਿੰਘ ਦੀ ਜਿਹੜੇ ਪਤਨੀ ਨੇ ਸਾਡੀ ਭੈਣ, ਉਹਨਾਂ ਨੇ ਕਿਹਾ, ਵੀਰ ਜੀ, ਗੱਲ ਇੰਨੀ ਨਹੀਂ, ਮੈਂ ਇਹਨਾਂ ਨੂੰ ਇੱਥੇ ਰਹਿੰਦੀ ਹੋਈ ਕੇਸ ਵੀ ਇਹਨਾਂ ਦੇ ਰੱਖਾਂਗੀ ਤੇ ਦਮਾਲਾ ਵੀ ਇਹਨਾਂ ਦੇ ਸਜਾਇਆ ਕਰਾਂਗੀ। ਬੜਾ ਮਨ ਨੂੰ ਖੁਸ਼ੀ ਹੋਈ ਸਾਧ ਸੰਗਤ। ਸੋ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਰੇ ਸਮੁੱਚੇ ਪਰਿਵਾਰ ਤੇ, ਦੋ ਧੀਆਂ ਦੇ ਉੱਪਰੋਂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਨੇ ਤਰਸ ਕਰਕੇ, ਰਹਿਮਤ ਕਰਕੇ ਜੋੜੀ ਪੁੱਤਰਾਂ ਦੀ ਬਖਸ਼ੀ ਹੈ। ਪਰਿਵਾਰ ਨੇ ਇਸ ਖੁਸ਼ੀ ਨੂੰ ਹੋਰ ਵਧਾਉਣ ਦੇ ਲਈ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਗੁਰਦੁਆਰਾ ਸਿੰਘ ਸਭਾ ਵਾਸਤੇ 11,000 ਰੁਪਇਆ, ਹਾਈ ਸਕੂਲ ਵਾਸਤੇ 11,000 ਰੁਪਇਆ, ਪ੍ਰਾਇਮਰੀ ਸਕੂਲ ਵਾਸਤੇ 11,000 ਰੁਪਇਆ, ਗੁਰਦੁਆਰਾ ਬਾਬਾ ਜੀਵਨ ਸਿੰਘ ਵਾਸਤੇ 2100 ਰੁਪਇਆ, ਗੁਰਦੁਆਰਾ ਬੇਗਮਪੁਰਾ ਵਾਸਤੇ 2100 ਰੁਪਇਆ, ਗੁਰਦੁਆਰਾ ਅੰਗੀਠਾ ਸਾਹਿਬ ਵਾਸਤੇ 2100 ਰੁਪਇਆ, ਬਾਬਾ ਕਾਲਾ ਮਹਿਰ ਵਾਸਤੇ 1100 ਰੁਪਇਆ, ਬਾਬੇ ਸ਼ਹੀਦਾਂ ਵਾਸਤੇ 1100 ਰੁਪਇਆ, ਮਸਜਿਦ ਵਾਸਤੇ 1100 ਰੁਪਇਆ, ਗੁੱਗਾ ਪੀਰ ਵਾਸਤੇ 500 ਰੁਪਇਆ, ਮਾਤਾ ਰਾਣੀਆਂ ਵਾਸਤੇ 500 ਰੁਪਇਆ। ਇਹ ਭਾਈ ਇਹਨਾਂ ਨੇ ਆਪਣੇ ਦਸੇ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਸੰਸਥਾਵਾਂ ਨੂੰ ਇਹਨਾਂ ਨੇ ਭਾਈ ਮਾਇਆ ਭੇਟ ਕੀਤੀ ਹੈ। ਜਿੰਨੇ ਵੀ ਸੰਗਤ ਦੇ ਵਿੱਚ ਇਹ ਸੰਸਥਾਵਾਂ ਦੇ ਮੁਖੀ ਬੈਠੇ ਨੇ, ਕਿਰਪਾ ਕਰਕੇ ਇਹ ਮਾਇਆ ਭਾਈ ਸਾਹਿਬ ਭਾਈ ਰੁਪਿੰਦਰ ਸਿੰਘ ਹੋਰ ਉਹਨਾਂ ਤੋਂ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਿਓ। ਇੱਕ ਵਾਰ ਫੇਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟਾਨ ਕੋਟਾਨ ਸ਼ੁਕਰ। ਤੇ ਸਾਧ ਸੰਗਤ, ਗੁਰਦੁਆਰਾ ਮਸਤੂਆਣਾ ਸਾਹਿਬ ਵੱਲੋਂ ਰਾਗੀ ਜਥਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਭਾਈ ਸਾਹਿਬ ਜੋ ਹਜ਼ੂਰੀ ਉੱਤੇ ਕਥਾਵਾਚਕ ਨੇ, ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਵੱਲੋਂ ਭਾਈ ਆਪਾਂ ਨੂੰ ਕੀਰਤਨ ਦੇ ਨਾਲ ਜੋੜਿਆ ਗਿਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਸਮੁੱਚੀ ਆਈ ਸੰਗਤ ਦਾ, ਜਿੰਨੇ ਵੀ ਦੂਰੋਂ ਨੇੜਿਓਂ ਰਿਸ਼ਤੇਦਾਰ ਭੈਣ ਭਰਾ ਸਾਰੇ ਪਹੁੰਚੇ ਹੋ, ਉਹਨਾਂ ਦਾ ਸਮੁੱਚੇ ਗੰਧਾਰਾ ਪਰਿਵਾਰ ਵੱਲੋਂ ਅਤੇ ਮਰਾਹੜ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਭਾਈ, ਜਿਨ੍ਹਾਂ ਨੇ ਖੁਸ਼ੀ ਦੇ ਵਿੱਚ ਪਹੁੰਚ ਕੇ ਖੁਸ਼ੀ ਨੂੰ ਚਾਰ ਚੰਨ ਲਾਏ ਨੇ। ਹੁਣ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਭਾਈ ਪ੍ਰਸ਼ਾਦਾ ਪਾਣੀ ਤਿਆਰ ਹੈ, ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਇੱਕ ਵਾਰ ਫੇਰ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ।
ਤੁਮ ਠਾਕੁਰ ਤੁਮ ਮਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਲਕ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਰਤ ਮੇਰੇ।
ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੁ ਕਰਤਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ
ਕੁਰਬਾਨੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ। ਬੋਲੋ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਨ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਿ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਮ ਨਿਧਿ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲ। ਚੜ੍ਹੇ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਕੋਟ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਦਾਤਾਰ ਪਿਤਾ ਜੀਓ। ਸਤਿਗੁਰੂ ਜੀ, ਆਪ ਜੀ ਨੇ ਮਿਹਰਾਮਤਾ ਕੀਤੀ, ਆਪ ਜੀ ਦੀ ਮਿਹਰਾਮਤ ਦੇ ਸਦਕਾ ਸਤਿਗੁਰੂ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਵਰਗੀ ਰਣਜੀਤ ਸਿੰਘ ਜੀ ਔਰ ਪਤਨੀ ਸਵਰਗੀ ਮਲਕੀਤ ਕੌਰ ਧਾਰਾ ਕਲਕੱਤੇ ਵਾਲੇ ਸਤਿਗੁਰੂ ਜੀ ਆਪਣੇ ਜੁੜਵਾ ਦੋਹਤਿਆਂ ਦੇ ਸਤਿਗੁਰੂ ਜੀ ਸਰਦਾਰ ਰੁਪਿੰਦਰ ਸਿੰਘ ਜੀ ਵੱਲੋਂ ਜੋੜੇ ਪੁੱਤਰਾਂ ਦੀ ਦਾਤ ਦੀ ਖੁਸ਼ੀ ਦੇ ਵਿੱਚ ਸਮੂਹ ਪਰਿਵਾਰ ਦੇ ਵੱਲੋਂ ਰਲ ਮਿਲ ਕਰਕੇ ਸਤਿਗੁਰੂ ਜੀ ਸਰਦਾਰ ਦਿਲਾਵਰ ਸਿੰਘ, ਸਰਦਾਰ ਬਖਤਾਵਰ ਸਿੰਘ ਵਿਦੇਸ਼ ਤੋਂ ਦੇਸ਼ ਪਰਤਣ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਸਤਿਗੁਰੂ ਜੀ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਆਪ ਜੀ ਦੀ ਇਲਾਹੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਅੰਮ੍ਰਿਤ ਰੂਪੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਪਣੇ ਗ੍ਰਹਿ ਵਿਖੇ ਕਰਵਾਏ ਗਏ ਸਤਿਗੁਰੂ ਜੀ।
ਅੱਜ ਪ੍ਰਮਾਤਮਾ ਨੇ ਬਹੁਤ ਸੋਹਣਾ ਦਿਨ ਲਿਆਂਦਾ ਜੀ, ਬੱਚਿਆਂ ਦੇ ਅਖੰਡ ਪਾਠ ਕਰਵਾਏ ਗਏ ਨੇ, ਇਸ ਮੌਕੇ ਤੇ ਕੀ ਕਹੋਗੇ?
ਬਸ ਪਰਮਾਤਮਾ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ, ਜੋ ਦਿੱਤਾ ਬਹੁਤ ਕੁਛ ਹੈ।
ਫੌਜੀ ਸਾਹਿਬ, ਅੱਜ ਬੱਚਿਆਂ ਦਾ ਜਨਮ ਦਿਨ ਇੱਕ ਮਨਾਇਆ, ਖੁਸ਼ੀ ਮਨਾਈ ਗਈ ਹੈ ਪਿੰਡ ਵਿੱਚ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਇਹਨਾਂ ਨੇ ਵਿਦੇਸ਼ ਆ ਕੇ ਆਪਣੇ ਦੇਸ਼ ਨਾਲ ਜੁੜੇ ਨੇ। ਸਾਰਿਆਂ ਨੂੰ ਪਰਮਾਤਮਾ ਨੇ ਖੁਸ਼ੀ ਦਾ ਦਿੱਤੀ, ਦੋ ਧੀਆਂ ਦੇ ਬਾਅਦ ਦੋ ਬੇਟਿਆਂ ਨੂੰ ਜਨਮ ਦਿੱਤਾ। ਬਾਕੀ ਬਹੁਤ ਧੰਨਵਾਦ ਕਰਦਾ ਇਹਨਾਂ ਦੇ ਬੱਚਿਆਂ ਦੇ ਮਾਂ ਪਿਓ ਦਾ ਵੀ ਇੱਕ ਇੰਨਾ ਸੋਹਣਾ ਉਪਰਾਲਾ ਕੀਤਾ ਵੀ ਸਾਡੇ ਪਿੰਡ ਨੂੰ ਬੂਟਿਆਂ ਦੀ ਜ਼ਰੂਰਤ ਸੀ। ਜਿਹੜੇ ਬੂਟੇ ਲੱਗਣਗੇ ਤਾਂ ਸਾਡਾ ਵਾਤਾਵਰਨ ਵਧੀਆ ਹੋਊਗਾ, ਸਾਨੂੰ ਤੁਰਨ ਫਿਰਨ 'ਚ ਵੀ ਕੋਈ ਪ੍ਰੋਬਲਮ ਨਹੀਂ ਆਊ। ਇਹ ਉਪਰਾਲਾ ਬਹੁਤ ਮੈਨੂੰ ਲੱਗਦਾ ਪਹਿਲਾ ਵਿਦੇਸ਼ੀ ਪਰਿਵਾਰ ਮੇਰੇ ਪਿੰਡ ਦਾ ਹੈ ਵੀ ਜਿਹਨੇ ਐਡਾ ਵੱਡਾ ਉਪਰਾਲਾ ਕੀਤਾ ਵੀ ਇਹਦਾ ਕੋਈ ਕੀਮਤ ਹੀ ਨਹੀਂ। ਕਹਿੰਦੇ ਇੱਕ ਬੂਟਾ, ਬੂਟੇ ਪਰਮਾਤਮਾ ਸਾਨੂੰ ਘਰੇ ਦਿੱਤੇ ਨੇ, ਸਾਡੇ ਮਨ 'ਚ ਇਹ ਵੀ ਸਾਰੇ ਪਿੰਡ ਨੂੰ ਹਰਾ ਭਰਾ ਕਰ ਦਈਏ। ਇਸ ਤਰ੍ਹਾਂ ਹੀ ਜੇ ਸਾਰੇ ਸਾਡੇ ਭੈਣ ਭਰਾਵਾਂ ਦੀ ਸੋਚ ਇਹੀ ਜਿਹੀ ਹੋਵੇ ਤਾਂ ਵਾਤਾਵਰਨ ਵੀ ਵਧੀਆ ਰਹੂਗਾ, ਸਮਾਜ ਵੀ ਵਧੀਆ ਰਹੂਗਾ ਅਤੇ ਸਾਰਾ ਕੁਛ ਅਕਸਰ ਵੀ ਸਾਰਿਆਂ ਨੂੰ ਜਿਵੇਂ ਕਹਿੰਦੇ ਵਧੀਆ ਅਤੇ ਸਿਹਤ ਵੀ ਵਧੀਆ ਰਹੂਗੀ।
ਫੌਜੀ ਸਾਹਿਬ, ਜਿਵੇਂ ਵਿਦੇਸ਼ਾਂ 'ਚ ਲੋਕ ਜਾ ਕੇ ਬਾਹਰ ਜੁੜ ਜਾਂਦੇ ਨੇ, ਪਰ ਇਹ ਪਿੰਡ ਦੇ ਨਾਲ ਜੁੜੇ ਨੇ, ਅੱਜ ਖੁਸ਼ੀ ਇਹਨਾਂ ਨੇ ਪਿੰਡ ਜਾ ਕੇ ਮਨਾਈ ਆ। ਇਸ ਮੌਕੇ 'ਤੇ ਕੀ ਕਹੋ ਜਿਹੜੇ ਲੋਕ ਬਾਹਰ ਗਏ ਹੋਏ ਨੇ?
ਇਹ ਤਾਂ ਦੇਖੋ ਜੀ ਵੀ ਜਿੰਨੀ ਤਾਰੀਫ ਕਰੀ ਥੋੜ੍ਹੀ ਹੈ। ਇੱਕ ਹੀ ਸਾਡਾ ਵੀਰ ਰੁਪਿੰਦਰ ਮੰਡਾਰ ਹੋ ਗਈ, ਆਸਟ੍ਰੇਲੀਆ ਇੰਜੀਨੀਅਰ ਨੇ। ਇਹਨਾਂ ਦੇ ਪਿੰਡ ਦੇ ਵਿੱਚ ਕੋਈ ਵੀ ਮੰਨ ਲਓ ਦੇਸ਼ ਭਲਾਈ ਦਾ ਕੰਮ ਹੋਇਆ, ਚਾਹੇ ਡਿਪਲਾਈਮੈਂਟ ਲਾ ਲਓ, ਚਾਹੇ ਖੇਡਾਂ ਲਾ ਲਓ, ਸਕੂਲਾਂ 'ਚ ਲਾ ਲਓ, ਧਾਰਮਿਕ ਸਥਾਨ ਲਾ ਲਓ, ਇਹੋ ਜਿਹਾ ਕੋਈ ਕੰਮ ਨਹੀਂ ਜਿੱਥੇ ਇਹਨਾਂ ਸਹਿਯੋਗ ਤਾਂ ਦਹੀ ਨਾਲ ਦਿੱਤਾ। ਬਾਕੀ ਇਹਨਾਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ, ਰੁਪਿੰਦਰ ਸਿੰਘ ਦੇ ਫਾਦਰ ਸਾਹਿਬ ਨੇ, ਔਰ ਇਹਨਾਂ ਨੇ ਦੋਨੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਦਿਲਾਵਰ ਸਿੰਘ ਤੇ ਬਖਤਾਵਰ ਸਿੰਘ, ਆਪਣੇ ਬੱਚਿਆਂ ਦੇ ਨਾਂ ਵੀ ਬਹੁਤ ਵਧੀਆ ਰੱਖੇ ਨੇ, ਬਹੁਤ ਪਿਆਰੇ, ਆਪਣੇ ਕਲਚਰ ਨਾਲ ਜੋੜਿਆ। ਤੇ ਕਲਚਰ ਨਾਲ ਜੋੜਿਆ, ਅਸੀਂ ਕਲਚਰ ਦੇ ਨਾਲ ਸਾਰਾ ਕੁਝ ਜੁੜਿਆ ਤੇ ਅਸੀਂ ਸਮਾਜ ਨੂੰ ਇਹ ਕਹਿੰਦੇ ਵਾਰ-ਵਾਰ ਵੀ ਵੱਧ ਤੋਂ ਵੱਧ ਬੂਟੇ ਲਾਓ ਔਰ ਵਾਤਾਵਰਨ ਨੂੰ ਵੱਧ ਤੋਂ ਵਧੀਆ ਸਾਫ਼ ਸੁਥਰਾ ਬਣਾਓ।